ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ। ਤੇ ਪਹਿਲਾਂ ਤਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ, ਵਧੀਆ ਜਿਹਾ ਕਮੈਂਟ ਕਰੋ ਵੀਰੇ। ਤੇ ਪਹਿਲਾਂ ਦੇਖ ਰਹੇ ਹੋ ਸਾਰਿਆਂ ਤੋਂ ਪਹਿਲਾਂ ਕੰਪਿਊਟਰ ਕਰਾਹਾ, ਜਿਹਨੂੰ ਲੈਵਲ ਮਾਸਟਰ ਵੀ ਕਹਿ ਦਿੰਦੇ ਆ। ਤੇ ਮਾਡਲ ਕਨਫਰਮ ਨਹੀਂ ਕਰਿਆ ਵੀਰ ਨੇ ਕਿੰਨੇ ਚ ਆਏਗਾ, ਤੇ ਪ੍ਰਾਈਜ਼ ਇੱਕ ਇੱਕ ਲੱਖ ਪਚਵੰਜਾ ਹਜ਼ਾਰ ਤੇ ਇਹਨਾਂ ਬਾਅਦ ਦਾ ਹੈਗਾ, ਤੇ ਟਾਇਰਾਂ ਦੀ ਕੰਡੀਸ਼ਨ ਸੱਠ ਪੈਸੇ ਹੈਗੀ ਹੈ ਜੀ। ਤੇ ਵੀਰ ਦਾ ਨੰਬਰ ਹੈ ਜਿਹਦਾ ਕੰਪਿਊਟਰ ਕਰਾਇਆ ਨੜਿਨਵੇਂ ਨੌ ਸੌ ਪੰਦਰਾਂ ਪਚੱਤਰ ਪੰਜ ਸੌ ਦਸ ਆ। ਤੇ ਕਿਸੇ ਵੀਰ ਨੇ ਜੇ ਆਪਣੇ ਟਰੈਕਟਰ ਮੰਡੀ ਚੈਨਲ ਤੇ ਐਡ ਕਰਾਉਣੀ ਹੈ ਕਿਸੇ ਵੀ ਸਾਧਨ ਦੀ, ਤਾਂ ਮੇਰਾ WhatsApp number ਚਿੱਟੇ ਅੱਖਰਾਂ 'ਚ ਸ਼ੋਅ ਹੈ ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਸੌ ਅਠਾਸੀ, ਤੇ ਵਾਰ-ਵਾਰ ਥੱਲੇ ਚਿੱਟੇ ਅੱਖਰਾਂ 'ਚ ਚੱਲ ਵੀ ਰਿਹਾ। ਤੇ ਲੈਵਲ ਮਾਸਟਰ ਦੀ ਰੰਗ ਰੂੰਗ ਪੂਰਾ ਸਾਫ਼ ਹੈ, ਤੇ ਸਾਰਾ ਇਹਦਾ ਹੁੰਦਾ ਜਿਹੜੇ ਡੱਬੇ ਡੁੱਬੇ ਸਾਰੇ ਇਹਦੇ ਨਾਲ ਹੀ ਆ, ਦੇਖ ਲਓ ਤੁਸੀਂ ਫੋਟੋਆਂ 'ਚ ਆ ਰਹੇ ਆ ਸਾਰੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰੇ ਬਿਨਾਂ ਕਿਸੇ ਨਹੀਂ ਜਾਣਾ। ਸਬਸਕ੍ਰਾਈਬ ਕਰਨ ਤੋਂ ਬਾਅਦ ਇੱਕ ਘੰਟੀ ਦਾ ਬਟਨ ਆਊਗਾ, ਉਹਨੂੰ ਵੀ ਦਬਾ ਲਿਓ। ਤੇ ਉਹਦਾ ਫਾਇਦਾ ਇਹ ਹੋਊਗਾ ਜੀ ਕਿ ਜਦੋਂ ਅਸੀਂ ਵੀ ਕੋਈ ਵੀ ਨਵੀਂ ਵੀਡੀਓ ਪਾਵਾਂਗੇ ਤੇ ਤੁਰੰਤ ਫਿਰ ਉਹਦਾ ਮੈਸੇਜ ਤੁਹਾਡੇ ਕੋਲੇ ਚਲਿਆ ਜਾਊਗਾ ਤੇ ਤੁਸੀਂ ਕੋਈ ਵੀਡੀਓ ਮਿਸ ਨਹੀਂ ਕਰ ਸਕੋਗੇ। ਤੇ ਥੱਲੇ ਲਾਲ ਜਿਹੇ ਰੰਗ ਦਾ ਬਟਨ ਹੋਊਗਾ ਜੀ ਸਬਸਕ੍ਰਾਈਬ ਵਾਲਾ, ਉਹਨੂੰ ਦੱਬ ਲਿਓ ਜਾ ਕੇ ਤੇ ਆਪਣੇ ਚੈਨਲ ਨਾਲ ਪੱਕੇ ਤੌਰ 'ਤੇ ਤੁਸੀਂ ਜੁੜ ਜਾਓਗੇ। ਤੇ ਅੱਗੇ ਦੇਖ ਰਹੇ ਹੋ ਟਰੋਲੀ, ਤੇ ਮਾਡਲ ਇਹਦਾ ਵੀ ਕਨਫਰਮ ਹੈ ਨਹੀਂ ਸੀ, ਤੇ ਇੱਕ ਪਚਾਸੀ ਰੇਟ ਮੰਗਿਆ ਨੇ ਵੀਰ ਨੇ, ਤੇ ਲੁਧਿਆਣਾ ਏਰੀਆ, ਚਾਲੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਤੇ ਨੰਬਰ ਸਕਰੀਨ 'ਤੇ ਸ਼ੋ ਹੋ ਰਿਹਾ। ਰੇਟ ਫਿਕਸ ਨਹੀਂ ਹੁੰਦੇ ਵੀਰੇ, ਆਹ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ ਜਿਹਨੇ ਵੀਰ ਨੇ ਲੈਣਾ। ਤੇ ਮੇਰਾ WhatsApp number ਹੈ ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਸੌ ਅਠਾਸੀ। ਕਿਸੇ ਸਾਧਨ ਦੀ ਜੇ ਐਡ ਕਰਾਉਣੀ ਹੈ ਆਪਣੇ ਚੈਨਲ 'ਤੇ, ਆਹ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਫੋਨ ਨੂੰ ਟੇਢਾ ਕਰਕੇ ਭੇਜ ਦਿਓ, ਤੇ ਜਲਦੀ ਆਪਣੇ ਚੈਨਲ 'ਤੇ ਟਰੈਕਟਰ ਮੰਡੀ 'ਤੇ ਤੁਹਾਡੀ ਐਡ ਲਗਾ ਦਾਂਗੇ। ਤੇ ਨੰਬਰ ਥੱਲੇ ਵੀ ਸ਼ੋਅ ਹੋ ਰਿਹਾ, ਵਾਰ-ਵਾਰ ਚਿੱਟੇ ਅੱਖਰਾਂ 'ਚ ਚੱਲ ਰਿਹਾ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ। ਤੇ ਤੁਹਾਡਾ ਆਪਦਾ ਚੈਨਲ ਹੈ ਵੀਰੇ, ਫੁੱਲ ਸਪੋਰਟ ਰੱਖਿਆ ਕਰੋ ਚੈਨਲ ਨੂੰ। ਵਿਊ ਬਹੁਤ ਘੱਟ ਗਏ, ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਹੋਰ ਵੀ ਕਿਸਾਨ ਵੀਰਾਂ ਦਾ ਫਾਇਦਾ ਹੋ ਸਕੇ। ਸੀਜ਼ਨ ਆ ਗਿਆ ਕਣਕ ਦਾ ਵੀਰੇ, ਤੇ ਸਾਧਨ ਲੈਣੇ ਹੁੰਦੇ ਆ ਵੀਰਾਂ ਨੇ ਕਈਆਂ ਨੇ, ਟਰੋਲੀ, ਟਰੈਕਟਰ ਤੇ ਹੋਰ ਵੀ ਬਥੇਰੇ, ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਨੂੰ ਘਰ ਬੈਠੇ ਹੀ ਆਪਦੀ ਚੀਜ਼ ਮਿਲ ਸਕੇ।
ਆਪਣਾ ਚੈਨਲ ਤੁਹਾਡੇ ਕਰਕੇ ਚਲਾਇਆ ਗਿਆ ਹੈ। ਤੇ ਅੱਗੇ ਦੇਖ ਰਹੇ ਹੋ ਸਵਰਾਜ ਸੱਤ ਸੌ ਪੈਂਤੀ ਐਫ ਈ, ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ, ਉੱਨੀ ਸੌ ਪਚਾਨਵੇਂ ਮਾਡਲ ਹੈ ਇਹ ਤਾਂ, ਤੇ ਇੱਕ ਪਚਵੰਜਾ ਰੇਟ ਹੈ। ਬੈਂਪਰ ਬੂੰਪਰ ਲੱਗਿਆ ਪੂਰਾ ਵਧੀਆ, ਪੀ ਵੀ ਪੰਜਾਬ ਦਾ ਹੀ ਹੈ ਵੀਰੇ, ਕਨਫਰਮ ਕੀਤਾ ਨਹੀਂ ਵੈਸੇ ਕਿੱਥੋਂ ਦਾ ਕਿੱਥੋਂ ਦਾ ਪੁੱਛ ਲਿਓ। ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ, ਛਤਰੀ ਛੁਤਰੀ ਪੂਰੀ ਲੱਗੀ ਹੈ ਜੀ। ਤੇ ਪਚਾਨਵੇਂ ਜ਼ੀਰੋ ਗਿਆਰਾਂ ਉਨਤਾਲੀ ਜ਼ੀਰੋ ਚੌਦਾਂ ਵੀਰ ਦਾ ਨੰਬਰ ਹੈ ਜਿਹਦਾ ਟਰੈਕਟਰ ਹੈ। ਪੂਰਾ ਸਾਫ ਹੈ ਜੀ ਟਰੈਕਟਰ, ਸੰਭਾਲ ਕੇ ਰੱਖਿਆ ਬਾਈ ਨੇ। ਤੇ ਵੀਡੀਓ ਨੂੰ ਮੇਰੇ ਵੱਡੇ ਵੀ ਦੇਖਦੇ ਆ, ਤੇ ਦੇਖਿਆ ਕਰੋ ਜੀ ਵੀਡੀਓ, ਤੁਹਾਡੇ ਕਰਕੇ ਹੀ ਚੈਨਲ ਚਲਾਇਆ ਆਪਾਂ, ਤੇ ਆਪਣਾ ਪਿਆਰ ਬਣਾ ਕੇ ਰੱਖਿਆ ਕਰੋ ਜੀ ਆਪਣੇ ਚੈਨਲ ਤੇ। ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਜੀ, ਤੇ ਉੱਨੀ ਸੌ ਪਚਾਨਵੇਂ ਮਾਡਲ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਜਿਹੜੇ ਆਪਣੇ ਚੈਨਲ ਤੇ ਨਵੇਂ ਨੇ। ਹੱਥ ਜੋੜ ਕੇ ਬੇਨਤੀ ਹੈ, ਛੇਤੀ ਛੇਤੀ ਹੁਣ ਪੰਜਾਹ ਹਜ਼ਾਰ ਕਰ ਦਿਓ ਜੀ ਸਬਸਕ੍ਰਾਈਬਰ ਆਪਣੇ। ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਆਪਣੇ ਚੈਨਲ ਨਾਲ ਤੁਸੀਂ ਪੱਕੇ ਤੌਰ ਤੇ ਜੁੜ ਜਾਓਗੇ ਜੀ। ਤੇ ਅੱਗੇ ਦੇਖ ਰਹੇ ਹੋ ਟਰਾਲੀ ਨਵੀਂ ਵਰਗੀ ਖੜੀ ਹੈ ਜੀ ਟਰਾਲੀ, ਰੰਗ ਰੁੰਗ ਤਿਆ ਪੂਰੀ ਤਿਆਰ ਕਰਾਈ ਹੋਈ ਹੈ, ਬੈੱਡ ਬੁੱਡ ਲੱਗੇ ਆ ਪੂਰੇ। ਤੇ ਇੱਕ ਪੈਂਹਠ ਰੇਟ ਰੱਖਿਆ, ਡਬਲ ਟੈਰੀ ਹੈ, ਜੈਕ ਲੱਗਿਆ ਜੀ, ਤੇ ਰਾਈਕੋਟ ਖੜੀ ਹੈ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ। ਵੀਰ ਦਾ ਨੰਬਰ ਹੈ ਬਿਆਸੀ ਅੱਠ ਸੌ ਤੀਹ ਜ਼ੀਰੋ ਚੌਵੀ ਚੌਂਤੀ। ਤੇ ਰੰਗ ਰੁੰਗ ਪੂਰਾ ਕਰਾਇਆ ਹੋਇਆ ਵੀਰ ਨੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਆਪਣੇ ਤੁਹਾਡਾ ਆਪਦਾ ਹੀ ਚੈਨਲ ਹੈ, ਪਿਆਰ ਬਣਾ ਕੇ ਰੱਖਿਆ ਕਰੋ ਪੂਰਾ। ਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂ ਮੈਂ, ਤੇ ਤਾਂ ਤਬ ਤੱਕ ਆਪਣੇ ਚੈਨਲ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਤੇ ਲਾਈਕ ਕਰਿਓ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਰੇ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ।